ਜੀ ਸ਼ੁਰੂ।
ਹਾਂਜੀ ਸਰ, ਦੱਸ ਦਿਓ ਕੀ ਮਸਲਾ ਜੀ ਇਹ ਟੈਂਕੀ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਭਗਵੰਤ ਸਿੰਘ, ਗ੍ਰਾਮ ਪੰਚਾਇਤ ਪੂਰੋਵਾਲ ਅਰਾਈਆਂ। ਸ਼੍ਰੀਮਾਨ ਜੀ, ਆ ਸਾਡੇ ਪਿੰਡ 'ਚ ਨਾ ਵਾਟਰ ਸਪਲਾਈ ਟੈਂਕੀ ਦਾ ਕੰਟਰੈਕਟ ਆਇਆ ਸੀ, ਜੋ ਕਿ ਠੇਕੇਦਾਰ ਬਹੁਤ ਹੀ ਮਾੜੀ ਕੰਡੀਸ਼ਨ ਦਾ ਕੰਮ ਕਰ ਰਿਹਾ। ਮਤਲਬ ਆ ਜਿਹੜੀ ਸਾਈਡ ਤੇ ਬਾਉਂਡਰੀ ਵਾਲ ਕਰਨਾ, ਇਹ ਪੁਰਾਣੇ ਚੈਨਲ ਇਥੋਂ ਪੁੱਟ ਕੇ ਇਹਨਾਂ ਦੇ ਦੁਆਲੇ ਕੋਈ ਮਟੀਰੀਅਲ ਨਹੀਂ ਪਾ ਰਿਹਾ, ਜਦ ਕਿ ਇਹਦੀ ਨਵੀਂ ਪਾਸ ਹੈ। ਉਹ ਲਾ ਕੇ ਇਹ ਇੰਨੀ ਹੈ ਕਿ ਹਵਾ ਦੇ ਵਿੱਚ ਆਪੇ ਡਿੱਗ ਪੈਂਦੀ ਹੈ। ਜੇ ਉਹਨੂੰ ਕਹੀਏ ਵੀ ਇਹਨਾਂ ਦੇ ਦੁਆਲੇ ਮਾਲ ਪਾ ਲੈ ਜਾਂ ਕੁਝ ਕਰਨ ਦਾ, ਮੈਂ ਨਹੀਂ ਕਰਨਾ। ਆਹ ਜੋ ਟੂਟੀਆਂ ਲਾਈਆਂ ਨੇ ਪਿੰਡ ਦੇ ਵਿੱਚ ਕੁਛ, ਇਹਨੂੰ ਜਦੋਂ ਇੱਕ ਵਾਰੀ ਕੱਸੋ ਤੇ ਦੂਜੀ ਵਾਰੀ ਖੋਲੋ ਤੇ ਇਹ 'ਚ ਪਾਣੀ ਨਹੀਂ ਆਉਂਦਾ। ਜਿੰਨੇ ਵੀ ਪਿੰਡ 'ਚ ਕਨੈਕਸ਼ਨ ਹੋਏ, ਲੋਕਾਂ ਨੇ ਆਪਣੀ ਟੂਟੀਆਂ ਲਿਆ ਕੇ ਲਾਈਆਂ। ਇਹਨੂੰ ਕਿਹਾ ਵੀ ਭਾਈ ਤੂੰ ਟੂਟੀ ਬਹੁਤ ਮਾੜੀ ਕੁਆਲਿਟੀ ਦੀ ਲਾ ਰਿਹਾ, ਇਹਨੂੰ ਚੰਗੀ ਕਰ। ਆਂਦਾ ਬਸ ਜੋ ਲੱਗ ਗਈਆਂ ਲੱਗ ਗਈਆਂ। ਇਹ ਛੱਬੀ ਲੱਖ ਛੇ ਹਜ਼ਾਰ ਨੌ ਸੌ ਛਿਆਹਠ ਰੁਪਏ ਦਾ ਪੈਕੇਜ ਜੋ ਸ੍ਰੀ ਰਮਨ ਬੈਲ ਸਾਡੇ ਹਲਕਾ ਇੰਚਾਰਜ ਨੇ ਗੁਰ- ਪਿੰਡ ਪੂਰੋ ਅਰਾਈਆਂ ਵਾਸਤੇ ਪਾਸ ਕਰਾਇਆ ਸੀ, ਉਹ ਇਸ ਠੇਕੇਦਾਰ ਨੇ ਉਸ ਨੂੰ ਪੂਰਾ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੇ ਅੱਗੋਂ ਇਹ ਚੈਲੰਜ ਕਰਦਾ ਸਾਨੂੰ ਵੀ ਤੁਹਾਡਾ ਜਿੱਥੇ ਜੋ ਜ਼ੋਰ ਲੱਗਦਾ ਲਾ ਲਓ। ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹ ਸਰਕਾਰ ਦਾ ਇੱਕ ਇੱਕ ਪੈਸਾ ਚੰਗੇ ਤਰੀਕੇ ਨਾਲ ਲੱਗੇ, ਇਹਦੀ ਦੁਰਵਰਤੋਂ ਨਾ ਹੋਏ। ਤੋ ਇਹ ਜਿਹੜਾ ਕੰਮ ਹੋਇਆ ਇਹਨੂੰ ਵੇਖਿਆ ਜਾਏ। ਮਟੀਰੀਅਲ ਬਹੁਤ ਮਾੜੀ ਕੁ- ਕੁਆਲਿਟੀ ਦਾ ਲਾਇਆ। ਵੇਖੋ ਰੇਤੇ ਦੇ ਵਿੱਚ ਮਿੱਟੀ ਤੁਰੀ ਫਿਰਨ ਡਈ ਆ, ਖਰੇ ਕਿੱਥੋਂ ਰੇਤਾ ਲਾਇਆ ਏ, ਆਖਿਆ ਅਸਰ ਨਹੀਂ ਕਰਦਾ। ਤੇ ਇਹ ਸਰਕਾਰ ਅੱਗੇ ਬੇਨਤੀ ਸਾਡੀ ਵੀ ਇਹ ਚੰਗੀ ਤਰ੍ਹਾਂ ਕੰਮ ਕੀਤਾ ਜਾਏ ਤਾਂ ਕਿ ਜੋ ਸਰਕਾਰ ਦਾ ਪੈਸਾ ਉਹ ਇੱਕ ਇੱਕ ਚੰਗੇ ਥਾਂ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪਿੰਡ ਜੀ ਪੂਰੋਵਾਲ ਅਰਾਈਆਂ। ਮੈਂ ਪੰਚਾਇਤ ਮੈਂਬਰ ਸਰਦਾਰ ਰਛਪਾਲ ਸਿੰਘ ਜੀ। ਇਹ ਸਾਡੀ ਪੂਰੀ ਪੰਚਾਇਤ ਖਲੋਤੀ ਆ। ਇਹ ਸਾਡੇ ਸਰਪੰਚ ਸਾਹਿਬ ਨੇ, ਇਹ ਸਾਡੇ ਮੈਂਬਰ ਸਾਹਿਬ, ਇਹ ਮੈਂਬਰ ਸਾਹਿਬ ਨੇ ਸਾਡੇ, ਇਹ ਪਿੱਛੇ ਨਗਰ ਨਿਵਾਸੀ। ਇਹ ਬੇਨਤੀ ਹੈ ਜੀ ਕਿ ਜਿਹੜਾ ਇਹ ਠੇਕੇਦਾਰ ਜਿਹੜਾ ਇਹ ਕੰਮ ਕਰਕੇ ਗਿਆ ਸੀ ਪਿੰਡ ਦੇ ਵਿੱਚ, ਪੂਰਾ ਟੈਂਕੀ ਦਾ ਕੰਮ, ਜਿੰਨਾ ਵੀ ਸਾਰੀ ਦਾ ਕੰਮ ਕੀਤਾ, ਇਹ ਅਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹਨੇ ਬਹੁਤ ਘਟੀਆ ਕਿਸਮ ਦਾ ਮਟੀਰੀਅਲ, ਤੁਹਾਨੂੰ ਪਹਿਲਾਂ ਦਿਖਾ ਦਿੱਤਾ ਸਾਰਾ ਫੋਟੋ ਦੇ ਵਿੱਚ ਵੀ, ਬਹੁਤ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ। ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਇਹ ਫੈਂਸਿੰਗ ਜਿਹੜੀ ਚਾਰ ਚੁਫੇਰੇ ਲਾਉਣ ਲੱਗੇ ਤਾਂ ਸਾਡੇ ਸਰਪੰਚ ਸਾਹਿਬ ਨੇ ਇਹਨੂੰ ਆ ਕੇ ਰੋਕਿਆ ਕਿ ਕਿਉਂ ਉੱਥੇ ਇੱਕ ਕੌਲਾ ਕੱਢਿਆ ਜਿਹੜਾ ਸਕੂਲ ਦਾ, ਉਹ ਹੀ ਢਾਹ ਕੇ ਇੱਟ ਇਹਨੇ ਆਪਣੀ ਇਸਤੇਮਾਲ ਕੀਤੀ ਆ। ਤੇ ਜਿਹੜੇ ਚਾਰ ਚੁਫੇਰੇ ਫੈਂਸਿੰਗ ਦੇ ਜਿਹੜੇ ਕਾਰਨਰ ਜਿਹੜੇ ਲੱਗੇ ਨੇ, ਉਹਦੇ ਵਿੱਚ ਜਿਹੜੇ ਐਂਗਲ ਲਾਏ ਨੇ, ਉਹ ਵੀ ਸਾਡੇ ਸਕੂਲ ਦੇ ਐਂਗਲ ਚੁੱਕ ਕੇ ਇੱਥੋਂ ਲਾਤੇ ਨੇ, ਆਪਣੇ ਕੋਲੋਂ ਇਹਨੇ ਕੋਈ ਮਟੀਰੀਅਲ ਨਹੀਂ ਲੈ ਕੇ ਆਇਆ ਜੀ ਇਹ। ਤੇ ਅਸੀਂ ਇਹਨਾਂ ਨੂੰ ਆਖਿਆ ਕਿ ਜਿਹੜਾ ਟੈਂਕੀ ਦਾ ਜਿਹੜਾ ਮਟੀਰੀਅਲ ਆ, ਜਿਹੜਾ ਤੁਹਾਨੂੰ ਪਿੱਛੋਂ ਜਿਹੜਾ ਛੱਬੀ ਲੱਖ ਦਾ ਟੈਂਡਰ ਜਿਹੜਾ ਤੁਸੀਂ ਭਰਿਆ ਵਾ, ਉਹ ਤੁਸੀਂ ਕਿਉਂ ਨਹੀਂ ਆ ਕੇ ਇਹਨੂੰ ਸਹੀ ਤਰੀਕੇ ਨਾਲ ਸੀਮਟ ਭਰ ਕੇ ਤੇ ਚਾਰ ਚੁਫੇਰੇ ਇਹਦੀ ਜਿਹੜੀ ਕ- ਕੰਡੇ ਵਾਲੀ ਤਾਰ ਉਹ ਕਿਉਂ ਲਾ ਕੇ ਤੁਸੀਂ ਫਿਟਿੰਗ ਨਹੀਂ ਕਰਦੇ? ਤੇ ਇਹ ਆਂਦਾ ਕਿ ਮੈਨੂੰ ਕੁਛ ਨਹੀਂ ਕਹਿਣਾ, ਤੁਸੀਂ ਜੋ ਕਰਨਾ ਕਰ ਲਓ, ਇਹੋ ਕੁਛ ਹੋਣਾ, ਜੇ ਕਰਾਉਣਾ ਤੇ ਕਰਵਾ ਲਓ, ਜੇ ਨਹੀਂ ਕਰਾਉਣਾ ਤੇ ਨਾ ਕਰਵਾਓ। ਤੇ ਕੱਲ ਦਾ ਇਹ ਸਮਾਨ ਆਪਣਾ ਸਾਰਾ ਹੀ ਚੁੱਕ ਕੇ ਇੱਥੋਂ ਚਲਾ ਗਿਆ। ਸਰ, ਸਾਡੇ ਇਹਨੇ ਸਰਪੰਚ ਸਾਹਿਬ ਦੇ ਕਹਿਣ ਤੇ ਇੰਨੀ ਗੱਲ ਕਹੀ ਹੈ ਕਿ ਤੂੰ ਇਹ ਜਿਹੜਾ ਕੰਮ ਸਹੀ ਤਰੀਕੇ ਨਾਲ ਕਰ, ਸਹੀ ਮਟੀਰੀਅਲ ਲਾ, ਤੇ ਜਿਹੜਾ ਇਹ ਟੈਂਕੀ ਦਾ ਜਿਹੜਾ ਕੰਮ ਕੀਤਾ ਉਹ ਪਿੱਛੋਂ ਆਫੀਸਰ ਆਉਂਦੇ ਸੀਗੇ ਤੇ ਉਹਨਾਂ ਨੇ ਆਪਣੇ ਹਿਸਾਬ ਨਾਲ ਇੰਜੀਨੀਅਰਿੰਗ ਵਗੈਰਾ ਨੇ ਕਰਾਇਆ, ਉਦੋਂ ਸਾਡੀ ਕੋਈ ਦਖਲਅੰਦਾਜ਼ੀ ਨਹੀਂ। ਪਰ ਜਿਹੜਾ ਹੁਣ ਸਾਡੀਆਂ ਜਿਹੜੀਆਂ ਪਿੰਡ ਦੇ ਵਿੱਚ ਪਾਈਪਾਂ ਪਾਈਆਂ ਨੇ ਉਹ ਵੀ ਇਹਨੇ ਬਹੁਤ ਘਟੀਆ ਕਿਸਮ ਦੀਆਂ ਪਾਈਆਂ ਨੇ। ਅਸੀਂ ਟੂਟੀਆਂ ਵੀ ਬਹੁਤ ਘਟੀਆ ਕਿਸਮ ਦੀਆਂ ਨੇ ਤੇ ਜਿਹੜੀਆਂ ਇਹਨੇ ਜਿਹੜੀਆਂ ਪਾਈਪਾਂ ਲਾਈਆਂ ਨੇ ਉੱਥੇ ਜੀਆਈ ਪਾਈਪ ਲੱਗਣੀ ਸੀ ਤਾਂ ਪਲਾਸਟਿਕ ਦੀ ਪਾਈਪ ਉੱਥੇ ਲਾ ਕੇ ਤੇ ਅਸੀਂ ਇਹਨੂੰ ਪੁੱਛਿਆ ਸੀਗਾ ਕਿ ਇੱਥੇ ਜੀਆਈ ਪਾਈਪ ਤੇ ਇਹਨੇ ਜਿਹੜੀ ਲੇਬਰ ਲੱਗੀ ਸੀ ਉੱਥੋਂ ਟਕਾਤੀਆਂ ਸਾਰੀਆਂ ਹੀ।
ਛੋਟਾ ਦਿੱਤੀਆਂ ਨਾ।
ਉਹਦੀ ਵੀ ਇਨਕੁਆਇਰੀ ਕੀਤੀ ਜਾਵੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹ ਜੋ ਜਿੰਨਾ ਵੀ ਆਫੀਸਰਾਂ ਨੇ ਇਹਨੂੰ ਟੈਂਡਰ ਦਿੱਤਾ ਵਾ, ਅਸੀਂ ਇਹ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨੂੰ ਆਫੀਸਰਾਂ ਨੇ ਟੈਂਡਰ ਦਿੱਤਾ ਵਾ, ਜਿਹੜੇ ਇਹਦੇ ਬਿੱਲ ਪਾਸ ਕਰਦੇ ਨੇ, ਇਹਦੀ ਇਨਕੁਆਇਰੀ ਕੀਤੀ ਜਾਵੇ। ਇਹ ਛੱਬੀ ਲੱਖ ਦਾ ਟੈਂਡਰ ਜਿਹੜਾ ਕਿ ਇਹਦੀ ਸਾਰੀ ਛੱਬੀ ਲੱਖ ਦਸ ਹਜ਼ਾਰ ਰੁਪਏ ਦਾ ਟੈਂਡਰ ਆ, ਇਹਦੀ ਸਾਰੀ ਛਾਣਬੀਣ ਕਰਕੇ ਇਹ ਸਾਰਾ ਕੰਮ ਤਸੱਲੀ ਬਖਸ਼ ਸਾਡਾ ਕਰਵਾਇਆ ਜਾਵੇ। ਜੋ ਉੱਪਰੋਂ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੋ ਇੰਨਾ ਪੈਸਾ ਦੇ ਰਹੇ ਛੱਬੀ ਲੱਖ ਇੱਕ ਪਿੰਡ ਪੂਰੋਵਾਲ ਅਰਾਈਆਂ ਨੂੰ ਟੈਂਕੀ ਵਾਸਤੇ ਉਹਨਾਂ ਨੇ ਰਮਨ ਬਹਿਲ ਜੀ ਹੋਰਾਂ ਨੇ ਲਿਆ ਕੇ ਦਿੱਤਾ ਸਾਨੂੰ ਇੱਥੇ। ਤੇ ਇਹ ਜਿਹੜਾ ਛੱਬੀ ਲੱਖ ਦੀ ਦੁਰਵਰਤੋਂ ਕੀਤੀ ਗਈ ਆ। ਅੰਦਰ ਵੀ ਤਾਂ ਸਟਾਰਟਰ ਦੀ ਜਿਹੜੇ ਨੇ ਇੱਕ ਪੁਰਜਾ ਪੈਣਾ, ਡਾਇਰੈਕਟ ਮੋਟਰ ਚਲਾ ਕੇ ਜਿਹੜਾ ਇੱਥੇ ਮੁਲਾਜ਼ਮ ਲੱਗਾ ਸਪਲਾਈ ਵਾਲਾ, ਉਹਨੇ ਡਾਇਰੈਕਟ ਮੋਟਰ ਚਲਾ ਕੇ ਪਿੰਡ ਨੂੰ ਸਪਲਾਈ ਦਿੱਤੀ ਹੈ ਜੀ। ਤੇ ਉਹ ਮੋਟਰ ਸੜ ਗਈ, ਉਹਦੇ ਵਿੱਚ ਵੀ ਇਹਨਾਂ ਪਿੰਡ ਵਾਲਿਆਂ ਵਿਚਾਰਿਆਂ ਨੇ ਪੈਸੇ ਇਕੱਠੇ ਕਰਕੇ ਤਾਂ ਸਾਰੀ ਮੋਟਰ ਚਲਾਈ। ਤੇ ਜਿਹੜਾ ਕਿ ਇਹਨੂੰ ਉਹ ਬੇਨਤੀ ਵਾਰ-ਵਾਰ ਕਰ ਰਹੇ ਆ ਕਿ ਉਹ ਆ ਕੇ ਪੁਰਜਾ ਪਾ ਜਾ, ਇਹਨੇ ਅਜੇ ਤੱਕ ਕੋਈ ਪੁਰਜਾ ਨਹੀਂ ਪਾਇਆ ਕੋਈ ਵੀ। ਤੇ ਹੁਣ ਵੀ ਮੋਟਰ ਡਾਇਰੈਕਟ ਹੀ ਚੱਲਣ ਡਈ ਆ। ਦੂਸਰੀ ਗੱਲ ਸਾਡੀ ਇਹ ਕਿ ਜਿਹੜਾ ਪਾਣੀ ਸ਼ੁੱਧ ਦੇਣ ਵਾਸਤੇ ਪਿੰਡ ਨੂੰ ਤਾਂ ਟੈਂਕੀ ਬਣਦੀ ਆ, ਟੈਂਕੀ ਦੇ ਜਾਲਾ ਹੀ ਵੱਜਦਾ, ਕੀੜੇ ਮਕੌੜੇ ਪੈਂਦੇ ਨੇ। ਇੱਕ ਜਿਹੜੀ ਦਵਾਈ ਸਪਲਾਈ ਹੁੰਦੀ ਹੈ ਵਿੱਚ ਉਹਦੇ, ਉਹਦਾ ਇਹਨੇ ਅਜੇ ਤੱਕ ਪੁਆਇੰਟ ਨਹੀਂ ਰੱਖਿਆ। ਪੁਆਇੰਟ ਰੱਖ ਕੇ ਇਹਨੂੰ ਕਿੰਨੀ ਵਾਰੀ ਅਸੀਂ ਬੇਨਤੀ ਕੀਤੀ ਹੈ ਕਿ ਜਿਹੜੀ ਦਵਾਈ ਹੈ ਪਹਿਲਾਂ ਇਹ 'ਚ ਪਾ ਤੇ ਫਿਰ ਪਿੰਡ ਨੂੰ ਸਪਲਾਈ ਤੇ ਪਿੰਡ ਦੇ ਲੋਕ ਤਾਂ ਬਿਮਾਰ ਨਹੀਂ ਕਰਨੇ। ਤੇ ਇਹ ਆਂਦਾ ਜੋ ਮੈਂ ਕਰਤਾ ਇਹੋ ਹੀ ਹੋਣਾ ਜੇ, ਤੁਸੀਂ ਜੋ ਕਰਨਾ ਕਰ ਲਓ। ਇਹਦੀ ਪਤਾ ਨਹੀਂ ਕਿਹੜੇ ਅਫਸਰਾਂ ਨਾਲ ਸੈਟਿੰਗ ਆ, ਸਾਡੀ ਨਹੀਂ ਜੇ ਸੁਣਦਾ। ਅਸੀਂ ਪ੍ਰਸ਼ਾਸਨ ਕੋਲੇ ਬੇਨਤੀ ਕਰਦੇ ਹਾਂ, ਜੇ ਪ੍ਰਸ਼ਾਸਨ ਨੇ ਅਫਸਰਾਂ ਨੇ ਸਾਡੀ ਇਹ ਬੇਨਤੀ ਨਾ ਸੁਣੀ, ਅਸੀਂ ਚੈਲੰਜ ਵੀ ਕਰਦੇ ਹਾਂ ਇਹ ਪੰਚਾਇਤ ਪੂਰੋਵਾਲ ਅਰਾਈਆਂ ਦੀ ਕਿ ਜੇ ਆਫੀਸਰਾਂ ਜਿਹੜੇ ਦੇ ਟੈਂਡਰ ਪਾਸ ਕਰਕੇ ਜਿਹੜੇ ਦੇ ਬਿੱਲ ਪਾਸ ਕਰਦੇ ਨੇ ਠੇਕੇਦਾਰ ਦੇ, ਜੇ ਨਾ ਕੀਤੇ ਤਾਂ ਅਸੀਂ ਆਰਟੀ ਪਾ ਕੇ ਸਾਰੀ ਇਹਦੀ ਇਨਕੁਆਇਰੀ ਕਰਾਵਾਂਗੇ ਜੀ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਇਹ ਸਾਰੀ ਛਾਣਬੀਣ ਕਰਕੇ ਇਹ ਕੰਮ ਵਧੀਆ ਤਰੀਕੇ ਦੇ ਨਾਲ ਕਰਵਾਇਆ ਜਾਵੇ ਤਾਂ ਜੋ ਇਹ ਸਾਰੀ ਟੈਂਕੀ ਦੀ ਸੇਫਟੀ ਰਵੇ, ਅੰਦਰ ਗੰਦ ਵੇਲ ਨਾ ਸੁੱਟਿਆ ਜਾਵੇ ਪਿੰਡ ਦੇ ਵੱਲੋਂ ਕੋਈ ਵੀ, ਐ ਸਾਫ ਸੁਥਰੀ ਜਗ੍ਹਾ ਰਵੇ। ਤਾਂ ਸਾਰੇ ਐਂਗਲ ਤੁਹਾਨੂੰ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ ਤਾਂ ਸਾਰੇ ਐਂਗਲ ਮਿੱਟੀ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਫੋਟੋ ਦੇ ਵਿੱਚ ਵੀਡੀਓ ਦਿਖਾਤੇ ਨੇ।
ਐਂਗਲ ਵੀ ਪੰਚਾਇਤ ਦੇ ਆ।
ਤੇ ਐਂਗਲ ਵੀ ਪੰਚਾਇਤ ਦੇ ਤੇ ਉਸੇ ਤਰ੍ਹਾਂ ਹੀ ਮਿੱਟੀ ਦੇ ਵਿੱਚ ਰੱਖ ਕੇ ਛੇ ਛੇ ਇੰਚ ਗੱਡ ਕੇ ਉੱਤੇ ਲਾਉਣਾ ਸ਼ੁਰੂ ਕੀਤਾ। ਤੇ ਪਰ ਕੱਲ੍ਹ ਦੀ ਇਹਨੂੰ ਗੱਲ ਆਖੀ ਤਾਂ ਕੱਲ੍ਹ ਦਾ ਇਹ ਦੌੜ ਗਿਆ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਛੱਬੀ ਲੱਖ ਰੁਪਏ ਦਾ ਇਹਦੀ ਛਾਣਬੀਣ ਕਰਕੇ ਇਨਕੁਆਇਰੀ ਕੀਤੀ ਜਾਵੇ ਕਿ ਇਹ ਪੈਸਾ ਲੱਗਾ ਕਿੱਥੇ ਆ।
ਆਹ ਮਟੀਰੀਅਲ ਜੇ ਜੀ ਠੇਕੇਦਾਰ ਦਾ ਜਿਹੜਾ ਸਾਡਾ ਰੇਤ ਕਿੱਥੋਂ ਕਿਥੋਂ ਬੱਜਰ ਮਿੱਟੀ ਲਿਆ ਲਿਆ ਕੇ ਟੈਂਕੀ ਦਾ ਸਾਰਾ ਮਟੀਰੀਅਲ ਜਿਹੜਾ ਵਰਤਿਆ ਸਾਡਾ ਜੀ।
ਟੈਂਕੀ ਦਾ ਟੈਂਕੀ ਦਾ ਆਹ ਪਾਇਆ ਜੀ, ਆਹ ਵੇਖ ਲਓ, ਤੁਸੀਂ ਵੇਖ ਲਓ, ਆਹ ਜੀ, ਆਹ ਜੀ ਮਟੀਰੀਅਲ ਪਾਇਆ ਟੈਂਕੀ, ਆਹ ਥੱਲੋਂ ਪੁੱਟ ਲਈਏ।
ਜੈਸੇ ਤੇਰਾ ਲੱਗਦਾ ਹੁਣ ਠੇਕੇਦਾਰ ਨੰਬਰ ਲੱਭੇਗਾ ਕਿ ਉਹ ਪੰਡਤ ਦਾ ਨੰਬਰ ਦੋ ਮੈਨੂੰ।
ਜੀ
ਆਹ ਸੜਿਆ ਇਧਰੋਂ
ਇੱਧਰ ਦੀ ਮਾਰੀਆਂ ਪੀਣੀ ਦਾ ਬਣਿਆ ਇੰਜਣ ਜਿਹੜਾ।
ਤੇਰੇ ਤੱਕ ਕਿਸੇ ਦੇ ਨਾਲ ਨਾ ਲੱਗ ਜਿਓ।
ਨਹੀਂ, ਜਦੋਂ ਅਫਸਰਾਂ ਨੂੰ ਵੀ ਲੈ ਕੇ ਆਰਟੀ ਪਾ ਕੇ ਸਾਰੀ ਇਨਕੁਆਇਰੀ ਅਫਸਰਾਂ ਨੂੰ ਵੀ ਨਾਲ ਹੋਣਾ।
ਫਿਰ ਉਹਦੇ ਰੋਡ ਤੇ ਰੱਖ ਲੈਣਾ, ਵਾਟਰ ਸਪਲਾਈ ਵਾਲੇ ਨੂੰ ਤੱਤੂ ਦਾ ਹੱਥ ਨਾ ਪਰੇ ਜਾਂ ਲਿਆ ਟੂਟੀ ਕਰਕੇ ਮੈਂ ਖਚਾਉਣਾ ਹੋਰ ਬਣਾਉਣਾ ਬਣਾਉਣਾ।
ਆਹ ਵੀ ਗਲਾ
ਆਹ ਸਾਲ ਤੇ ਆਹ ਘਟੀਆ ਕਿਸਮ ਦੀ ਟੂਟੀ ਲਾਈ ਆ, ਜਿਹਨੂੰ ਇੱਕ ਵਾਰੀ ਕੱਸ ਦੀ ਤੇ ਦੂਜੀ ਵਾਰੀ ਇਹਨੂੰ ਖੋਲ੍ਹਣ ਤੇ ਪਾਣੀ ਨਹੀਂ ਹੁੰਦਾ ਇਹ ਨਹੀਂ ਹੁੰਦਾ।
ਆਹ ਸਾਰੇ ਪੱਟ
ਉਹ ਪਿੰਡ ਉਹਦੇ ਵਸਨੀਕ ਦੇ ਆਪੋ ਆਪਣੀ ਟੂਟੀਆਂ ਲਿਆ ਕੇ ਲਾਉਂਦੇ ਨੇ। ਤੇ ਨਹੀਂ
ਇਹ ਸੌਂਦਾ ਕਿਹੜਾ ਇੱਥੇ?
ਫੋਟੋ
ਪੂਰੀ ਬੋਲਣ ਡਿਆ ਵਾ ਭੈਣ ਨੂੰ ਕੱਲ ਕੁਛ ਅੱਜ ਕੁਛ।
ਜ਼ਿਆਦਾ ਹੋ ਜੇ ਘਰ ਦੇ ਘਰ ਵਾਲੇ ਨੂੰ।
ਉਹ ਜੀ ਤਾਂ ਹੈਰਾਨ ਹੋ ਗਿਆ, ਕਹਿੰਦਾ ਪੈਪਾਂ ਦਾ ਅੱਗੇ ਅੱਗੇ ਪੈਪਾਂ ਪਾਈਆਂ, ਪੈਪ ਤੇ ਲੀਕ ਕੋਈ ਨਾ ਪੈ ਜੇ ਕਿਤੇ। ਕਹਿੰਦਾ ਮੈਂ ਉੱਪਰ ਛੱਡ ਮੈਨੂੰ ਪਤਾ ਕੋਈ ਨਹੀਂ।
ਇਹਨੇ ਇਹਨੂੰ ਨੇ ਝਾੜਿਆ ਹੋਣਾ ਵੀ ਭੈਣ ਚੋਦਾ ਤੇ ਆਹ ਵੇਖੋ ਮਟੀਰੀਅਲ
ਆਹ
ਆਹ
ਥੱਲੇ ਕਰ।
ਆਹ ਥੱਲੇ ਮਟੀਰੀਅਲ ਪਾਇਆ, ਆਹ ਇੱਥੇ ਖੱਟਿਆ ਹੋਇਆ। ਆਹ ਚੁੱਕ ਲਓ ਹੁਣ, ਚੁੱਕ ਲਓ ਇਹਨੂੰ, ਚੁੱਕ ਲਓ। ਆਹ ਜੀ, ਆਹ ਜੀ।
ਆਹ ਮਟੀਰੀਅਲ ਜੇ ਠੇਕੇਦਾਰ ਦਾ ਜੀ ਪਿਆ, ਹਾਂ, ਜਿਹੜਾ ਠੇਕੇਦਾਰ ਨੇ ਕੰਮ ਕੀਤਾ ਇਹ ਪਿੰਡ ਪੂਰੋ ਪਿੰਡ ਪੂਰੋ ਅਰਾਈਆਂ ਟੈਂਕੀ ਦਾ।
ਉਹ ਆ ਮਿ-
ਆਹ ਵੇਖ ਲਓ ਜੀ, ਠੇਕੇਦਾਰ ਦਾ ਜਿਹੜਾ ਮਟੀਰੀਅਲ ਚਾਰ ਫਿਰ ਫੈਂਸਿੰਗ ਜਿਹੜੀ ਲਾਈਨ ਲਾਉਣ ਵਾਲੇ ਠੇਕੇਦਾਰ ਦੀ। ਸਾਡੇ ਸਕੂਲ ਦੀਆਂ ਪਿਕਟਾਂ ਚੁੱਕ ਕੇ ਤੇ ਇੱਥੇ ਆਹ ਲੱਗਣ ਡੀਆਂ ਜੇ ਤੇ ਆਹ ਇਹਦੀ ਫਿਟਿੰਗ ਜੇ।
ਆਹ ਸਾਰੇ ਵੇਖ ਲਓ।
ਆਹ ਵੀ ਵੇਖ ਲਓ, ਇੱਧਰ ਵੀ ਵੇਖ ਲਓ, ਇੱਧਰ ਵੀ ਵੇਖ ਲਓ।
ਆਹ ਸਾਰੀਆਂ ਦੇਖ ਲਓ ਜੀ, ਇਧਰ ਵੀ ਦੇਖ ਲਓ, ਇੱਕ ਬੰਦਾ ਸਾਰੀਆਂ ਫਿਟਿੰਗ ਆਹ ਜਿਹੀ ਫਿਟਿੰਗ।
ਆ ਪੁੱਟ ਕੇ ਤੇ ਉੱਤੇ ਮਿੱਟੀ ਦ- ਦੱਬ ਦਿੱਤਾ ਸਾਰੀ ਮਿੱਟੀ ਦਾ ਦਬੀ ਗਿਆ ਉਤਰ ਲਾ ਕੇ ਨਾ ਉਤਰਾ ਹੀ।
ਉਹ ਸੀਮਿੰਟ ਦੀਆਂ ਚਾਰ ਫਿਰ ਚਾਰ ਸੀਮਿੰਟ ਹੀ ਪਾਉਣ ਦਾ ਸਿਰਫ ਮਿੱਟੀ ਨਾਲ
ਆ ਵੀ ਅੱਗੇ ਢੇਰੀ ਵੇਖ ਲਓ ਜੇ ਆਪਣੀ ਅੱਖ ਨਾਲ ਵੇਖ।
ਆਹ ਵੇਖੋ ਹੁਣ,
ਹਿਲਾ ਕੇ ਦਿਖਾ ਦਿਓ। ਆਹ ਆਹ ਲਓ ਜੀ,
ਆਹ ਕੀ
ਆਹ ਜੇ ਟੈਂਕੀ ਦੀ ਰਿਪੇਅਰ ਇਹ ਠੇਕੇਦਾਰ ਦੇ ਜਿਹੜੇ ਵਧੀਆ ਤੁਸੀਂ ਇਹਨਾਂ ਸੈਟਿੰਗ ਕਰ।
ਮੇਰਾ ਨਾਮ ਜੀ ਸਾਹਿਲ ਹੈ, ਮੈਂ ਇਸ time S D O water supply and sanitation Gurdaspur 'ਚ ਹਾਂ ਜੀ। ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਪੂਰਵ ਪੂਰੋਵਾਲ ਅਰਾਈਆਂ ਦੀ, ਉਸ ਸੰਬੰਧੀ ਮੈਨੂੰ ਕੰਪਲੇਂਟ ਤੁਹਾਡੇ ਥਰੂ ਹੀ ਮਿਲੀ ਹੈ।
ਇਸ ਕੰਪਲੇਂਟ ਨੂੰ ਮੈਂ ਚੰਗੀ ਤਰ੍ਹਾਂ ਵਾਚਾਂਗਾ ਜੀ, ਚੈੱਕ ਕਰਵਾਵਾਂਗਾ ਕੀ ਕੀ ਕੰਮ ਹੋਇਆ। ਜੇ ਇਹਦੇ ਵਿੱਚ ਠੇਕੇਦਾਰ ਦੋਸ਼ੀ ਪਾਇਆ ਜਾਂਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਜੇ ਕੰਮ ਕਹਿ ਰਹੇ ਆ, ਕਿਹਾ ਗਿਆ ਹੈ ਕਿ ਘਟੀਆ ਕੁਆਲਿਟੀ ਦਾ ਕੀਤਾ ਗਿਆ, ਤੇ ਉਹਨੂੰ ਸੁਧਾਰਿਆ ਜਾਏਗਾ, ਨਾਲ ਜੋ ਵੀ ਆ ਸਾਰਾ ਕੀਤਾ ਜਾਏਗਾ। ਜੋ ਕੰਮ ਅਲੋਟਮੈਂਟ ਦੇ ਹਿਸਾਬ ਨਾਲ, ਜੋ ਸਰਕਾਰ ਦੇ ਨਿਯਮ ਨੇ, ਜੋ ਸਪੈਸੀਫਿਕੇਸ਼ਨ ਨੇ, ਉਹਦੇ ਬਿਹਾਫ ਤੇ ਹੀ ਕੰਮ ਕੀਤਾ ਜਾਏਗਾ। ਤਦ ਤੱਕ ਠੇਕੇਦਾਰ ਨੂੰ ਕੋਈ ਪੇਮੈਂਟ ਵੀ ਨਹੀਂ ਕੀਤੀ ਜਾਵੇਗੀ।
ਅਜੇ ਰਿਕਾਰਡਿੰਗ ਨਹੀਂ ਕਰਨ ਦਾ ਫੋਟੋਆਂ ਨਾਲ।